ਸਲੋਨੀ।
ਕਿਹੜੀ ਤਰੀਕ ਨੂੰ ਬੇਟਾ ਜਾਂਦਾ ਹੈ? ਕੀ ਨਾਮ ਹੈ ਉਹਦਾ? ਅਯੋਧਿਆ ਰਾਮ ਮੰਦਿਰ ਜਾਂਦਾ ਹੈ, ਕਿਹੜੀ ਤਰੀਕ ਨੂੰ ਜਾਂਦਾ ਹੈ?
ਮੇਰਾ ਬੇਟਾ ਸ਼ੁੱਕਰਵਾਰ ਨੂੰ ਗਿਆ ਥਾ ਜੀ। ਸ਼ੁੱਕਰਵਾਰ ਗਿਆ ਥਾ ਮੇਰਾ ਬੇਟਾ। ਉਰੋਂ ਦੀ ਬੱਸ ਗਈ ਥੀ, ਕਾਰਤਿਕ ਨਾਮ ਹੈ ਉਸਕਾ, 14 ਸਾਲ ਦਾ ਉਹ। ਉਰੋਂ ਦੀ ਬੱਸ ਗਈ ਥੀ ਕੇਦਾਰਨਾਥ ਮੰਦਿਰ ਤੋਂ। ਅਸੀਂ ਉਸ 'ਚ ਭੇਜਿਆ ਤਾ, ਅਸੀਂ ਭੇਜ ਹੀ ਨਹੀਂ ਰਹੇ ਤੇ ਜੀ ਉਸਨੂੰ, ਬੱਚੇ ਨੂੰ, ਕਿਉਂ ਕਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ, ਜਾਂ ਆਪਣੀ ਦਾਦੀ ਨਾਲ, ਜਾਂ ਆਪਣੇ ਪਾਪਾ ਨਾਲ, ਜਾਂ ਉਹ ਮੇਰੇ ਨਾਲ। ਉਹ ਇਸ ਤਰ੍ਹਾਂ ਹੀ ਜਾਂਦੇ ਆ ਸਾਡੇ ਦੋਨੋਂ ਬੱਚੇ ਜੀ, ਕਦੇ ਇਕੱਲੇ ਨਹੀਂ ਭੇਜੇ। ਤੇ ਬਸ ਨਾ ਜਿੱਥੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਵਾ, ਉੱਥੇ ਮੁੰਡੇ ਮਾਂਡੇ ਆ ਜੀ ਜਿਵੇਂ ਸਿੱਖਦੇ ਨੇ, ਉਹ ਜ਼ਬਰਦਸਤੀ ਕਰਦੇ, ਆਂਟੀ ਭੇਜ ਦਿਓ, ਕਦੇ ਦਾਦੀ ਨੂੰ ਫੋਨ ਕਰਨ, ਕਦੀ ਇਹਦੇ ਪਾਪਾ ਨੂੰ ਫੋਨ। ਇਹਦੇ ਪਾਪਾ ਕਹਿੰਦੇ, ਮੈਂ ਨਹੀਂ ਭੇਜਣਾ ਹੈਗਾ, ਮੇਰੇ ਕੋਲ ਮੈਂ ਭੇਜ ਨਹੀਂ ਸਕਦਾ, ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ। ਉਹ ਨਹੀਂ ਮੰਨਿਆ ਜੀ। ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ, ਹਾਂ ਹੋਈ ਸੀ, ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਕ 'ਚ ਹੀ ਸਾਰੇ ਥੇ ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ। ਸਾਡਾ ਬੱਚਾ ਵੀ ਸਾਡੇ ਨਾਲ ਤਾਂ ਉਹ ਵੀ ਕਹਿ ਰਿਹਾ ਥਾ, ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਉਵੇਂ ਮੈਂ ਕਰਾਂਗਾ, ਮੈਂ ਨਹੀਂ ਜਾਂਦਾ। ਤੇ ਉਹਨੂੰ ਫਿਰ ਉਹਦੀ ਹਾਂ ਕਰਾਈ ਜੀ ਉਸ ਮੁੰਡੇ ਨੇ ਫੋਨ ਕਰ ਕਰਕੇ, ਦਿਨ 'ਚ ਪਤਾ ਨਹੀਂ ਕਿੰਨੇ ਫੋਨ ਕਰਦਾ। ਫਿਰ ਅਸੀਂ ਕੇਦਾਰਨਾਥ ਮੰਦਿਰ ਉਹਨੂੰ ਬੱਸ 'ਚ 2 ਵਜੇ ਚੜ੍ਹਾ ਕੇ ਆਏ। ਚਮਨ ਡਾਕਟਰ ਨੂੰ ਇਹਦੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਦੀ। ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਕਹਿ ਕੇ ਆਈ ਕਿ ਅਸੀਂ ਕਦੇ ਵੀ ਆਪਣਾ ਬੱਚਾ ਇਕੱਲਾ ਨਹੀਂ ਭੇਜਿਆ ਘਰ ਤੋਂ, ਕਿ ਇਸ ਦਾ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ, ਤੁਹਾਡੇ ਹਵਾਲੇ ਕਰਕੇ ਜਾ ਰਹੀ ਹਾਂ। ਫਿਰ ਬੱਸ ਤੋਂ ਨੀਚੇ ਉਤਰ ਕੇ, ਫਿਰ ਬੱਸ ਉੱਪਰ ਚੜ੍ਹ ਕੇ, ਫਿਰ ਹੱਥ ਜੋੜ ਕੇ ਕਹਿ ਕੇ ਆਈ ਕਿ ਮੇਰੇ ਪੋਤੇ ਦਾ ਪੂਰਾ ਧਿਆਨ ਰੱਖਿਓ। ਕਿ ਫਿਰ ਵੀ ਇਹ ਸਮਝਦਾਰ ਤਾਂ ਹੈਗਾ, ਲੇਕਿਨ ਉਹਨੂੰ ਫਿਰ ਵੀ ਕੁਝ ਨਹੀਂ ਪਤਾ, ਇਸਕਾ ਪੂਰਾ ਪੂਰਾ ਧਿਆਨ ਰੱਖਿਓ। ਹਜੇ ਮੇਰਾ ਬੱਚਾ ਸ਼ਨੀਵਾਰ ਗਿਆ ਜੀ, ਨਾ ਸ਼ਨੀਵਾਰ ਉੱਥੇ ਅਯੋਧਿਆ ਪਹੁੰਚਿਆ। ਮੇਰੇ ਨਾਲ ਗੱਲਬਾਤ ਪੂਰੀ ਕੀਤੀ ਉਸਨੇ, ਮੰਮਾ ਮੈਂ ਪਹੁੰਚ ਗਿਆ ਠੀਕ ਠਾਕ, ਹੁਣ ਮੈਂ ਹੋਟਲ ਜਾ ਰਿਹਾ, ਫਿਰ ਅਸੀਂ ਉੱਥੋਂ 4 ਵਜੇ ਅਯੋਧਿਆ ਜਾਵਾਂਗੇ। ਮੈਂ ਕਿਹਾ, ਠੀਕ ਹੈ ਪੁੱਤ, ਧਿਆਨ ਰੱਖੀਂ ਆਪਣਾ, ਕਿਸੇ ਬੜੇ ਬੰਦੇ ਦੇ ਨਾਲ ਰਹੀਂ। ਕਹਿੰਦਾ, ਠੀਕ ਹੈ ਮੰਮੀ। ਤੇ ਉਹਨੂੰ ਫੋਨ ਫੋਨ ਅਸੀਂ ਦੇ ਕੇ ਸਾਰਾ ਭੇਜਿਆ ਹੋਇਆ ਗਾ। ਉਹ ਵਿਚਾਰਾ ਜਦ ਉੱਥੇ ਨਹਾਣਾ, ਇਹਨਾਂ ਨੇ ਨਾ ਉੱਥੇ ਜਾ ਕੇ ਬੱਸ ਦੀਆਂ ਦੋ ਟੀਮਾਂ ਬਣਾ ਲਈਆਂ ਹੋਣੀਆਂ ਜੀ, ਸਾਨੂੰ ਕੁਛ ਨਹੀਂ ਪਤਾ। ਹੁਣ ਸਾਨੂੰ ਗੱਲਾਂ ਪੂਰੀ ਪੂਰੀ ਪਤਾ ਲੱਗ ਰਹੀਆਂ। ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪਤਾ ਹੋਏ। ਉੱਥੇ ਜਾ ਕੇ ਮੇਰੇ ਬੱਚੇ ਨੂੰ 2:30 ਵਜੇ ਭੇਜਤਾ, ਜਾਓ ਨਹਾ ਆਓ। ਉੱਥੇ ਕੋਈ ਸਰਯੂ ਨਦੀ ਹੋਏਗੀ ਜੀ, ਕਿ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਕੱਢਤਾ, ਜਿਹੜੇ ਆਪ ਬੜੇ ਨੇ, ਜਨਾਨੀਆਂ ਨੇ, ਤੇ ਉਹ ਸਾਰੇ ਬਾਅਦ ਚੋਂ ਗਏ ਆ ਜੀ, ਉਹ ਵੀ ਤਾਂ ਗਏ ਨੇ ਜਦ ਇਹ ਹਾਦਸਾ ਹੋ ਗਿਆ ਜੀ। ਸਾਡੇ ਕੋਲ ਤਾਂ ਫੋਨ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਕੋਲ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਹਾ, ਲੇਕਿਨ ਕਿਸੇ ਨੇ ਇਹ ਨਹੀਂ ਦੱਸਿਆ ਕਿ ਬੱਚੇ ਨਾਲ ਡੁੱਬਣ ਦਾ ਕੋਈ ਹਾਦਸਾ। ਸਾਨੂੰ ਇਹ